ਸਾਰੇ ਸਾਡੇ ਇੱਥੇ ਪਿੰਡ 'ਚ ਮੇਲਾ ਸੀ ਤੇ ਉੱਥੇ ਸੇਵਾ ਕਰਦੇ ਰਿਹਾ ਸਰੀ ਦਿਹੜੀ ਸਾਮਾ ਨੂੰ ਘਰ ਆਇਆ ਕਰੋ ਫੇਰ ਉਹ ਆਪਸੇ ਜਾ ਰਿਹਾ ਸੀਗਾ ਰਸਤੇ 'ਤੇ ਤਿੰਨ ਨੌਜਵਾਨ ਮਲੇ ਆ ਮੋਟਰਸਾਈਕਲ ਤੇ ਆ ਕੇ ਉਹਦੇ ਜਨੇ ਉਹਨਾਂ ਨੂੰ ਆਵਾਜ਼ ਮਾਰੀਆ ਉਹ ਆਖਿਓ ਹੱਥ ਮਲਾਉਣ ਲੱਗਾ ਉਹਨਾਂ ਚਸ਼ਮਦੀਦ ਕੋ ਬਾਹਰ ਦੇ ਕਿ ਉਹਨਾਂ ਅੱਗੇ ਉਹ ਫੈਰਨ ਕਰਦੀ ਪਹਿਲੀ ਗੋਲੀ ਉਹਦੇ ਗਿੱਟੇ 'ਤੇ ਵੱਜੀ ਆ ਤੋਂ ਡਿੱਗ ਪਿਆ ਥੋੜਾ ਜਿਹਾ 24 24 ਫਰਵਰੀ ਨੂੰ ਵਿਆਹ ਹੋਇਆ ਹੈ ਤਾਂ ਤੇ 30 32 ਸਾਲ ਉਮਰ ਹੈਗੀ। ਉਹ ਖੇਤੀਬਾੜੀ ਕਰਦਾ ਸੀ ਚੋਨਾ ਲਾਇਆ ਹੋਆ। ਕੋਈ ਗੱਲ ਨਹੀਂ ਇਹੋ ਜੀ। ਹਰਿਦਰਪ ਸਿੰਘ ਜਿਹੜੇ ਤੁਹਾਡੇ ਅਧਿਨੇਤ ਕਿ ਵਰਗੀ ਲੱਗਦੀ ਸੀ ਕਿ ਕੱਟਣਾ ਕਰਦੀ ਸੀ। ਉਹ ਮੇਰਾ ਭਤੀਜਾ ਹੀ ਜਗਰਾ ਸਿੰਘ। ਕੱਲ ਸਾਡੇ ਇੱਥੇ ਪਿੰਡ 'ਚ ਮੇਲਾ ਸੀ ਤੇ ਉੱਥੇ ਸੇਵਾ ਕਰਦਾ ਰਿਹਾ ਸਰੀਦ ਵਾਲੀ। ਸਾਮਾ ਨੂੰ ਘਰ ਆਇਆ ਘਰੋਂ ਫੇਰ ਉਹ ਆਪਸੇ ਜਾ ਰਿਹਾ ਸੀਗਾ। ਰਸਤੇ 'ਤੇ ਤਿੰਨ ਨੌਜਵਾਨ ਮਲੇ ਆ ਮੋਟਰਸਾਈਕਲ ਤੇ ਆ ਵੀ ਆਉਂਦੇ ਕਿੰਨੇ ਉਹਨਾਂ ਨੂੰ ਆਵਾਜ਼ ਮਾਰੀਆ ਉਹ ਅੱਗੇ ਉਹ ਆਹ ਤੁਮ ਲਾਉਣ ਲੱਗਾ ਉਹ ਚਸ਼ਮਦੀਦ ਕੋ ਬਾਹਰ ਦੱਸ ਦੇ ਤੇ ਉਹਨਾਂ ਅੱਗੇ ਉਹ ਫਾਇਰਿੰਗ ਕਰਤੀ ਪਹਿਲੀ ਗੋਲੀ ਉਹਦੇ ਗਿੱਟੇ 'ਚ ਵੱਜੀ ਆ ਤੋ ਡਿੱਗ ਪਿਆ ਤੇ ਦੂਜੀਆਂ ਦੋ ਤਿੰਨ ਗੋਲੀਆਂ ਹੋਰ ਮਾਰੀਆਂ ਫਿਰ ਇਥੋਂ ਕੋਈ ਨੌਜਵਾਨਾਂ ਚੋਕ ਕੇ ਤੇ ਮੱਤੀਆਲ ਖੜਿਆ ਉਹਨਾਂ ਨੂੰ ਜਵਾਬ ਦਿੱਤਾ ਫਿਰ ਹੋਠੀ ਲੱਗ ਗਿਆ ਤੇ ਹੋਠੀ ਜਾ ਕੇ ਉਹ ਪੂਰਾ ਹੋ ਗਿਆ ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਇਹ ਗੁੰਡਾਗਰਦੀ ਨੂੰ ਨੱਥ ਪਾਉਣੀ ਚਾਹੀਦੀ ਆ ਤੇ ਮਾੜੀ ਮਾੜੀ ਗੱਲ ਤੋਂ ਨਾ ਕੋਈ ਇਹਨਾਂ ਦੇ ਜ਼ਮੀਨਾਂ ਦੇ ਰੋਲੇ ਨਾ ਕੋਈ ਪੈੜੀ ਬੰਨਾ ਉਹਦੇ ਵਟੇ ਦਾ ਰੋਲਾ ਕਿ ਮੜਜੀ ਗੱਲ ਤੇ ਕਦੋਂ ਜਿਹਨੂੰ ਗੋਲੀਆਂ ਮਾਰ ਦਿੰਦੇ ਜੋ ਇਦਾਂ ਨਹੀਂ ਹੋਣਾ ਚਾਹੀਦਾ ਕਿੰਨੀ ਕੁ ਉਮਰ ਸੀ ਤੇ ਕੀ ਵਿਆਹ ਸੀ ਹਾਂਜੀ ਥੋੜਾ ਜਿਹਾ 27 24 ਫਰਵਰੀ ਨੂੰ ਵਿਆਹ ਹੋਇਆ ਇਹਦਾ ਤੇ 30 ਕੁ 32 ਸਾਲ ਉਮਰ ਹੈਗੀ ਤੇ ਖੇਤੀਬਾੜੀ ਕਰਦਾ ਸੀ ਝੋਨਾ ਲਾਇਆ ਹੋਆ ਕੋਈ ਗੱਲ ਨਹੀਂ ਇਹੋ ਜੀ ਬੱਚਾ ਵੀ ਹੈ ਕੋਈ ਨਹੀਂ ਬੱਚਾ ਜੇ ਕੋਈ ਨਹੀਂ 24 ਫਰਵਰੀ ਨੂੰ ਵਿਆਹ ਹੋਇਆ ਬੱਚਾ ਜੇ ਕੋਈ ਨਹੀਂ ਫੈਮਿਲੀ ਦੇ ਵਿੱਚ ਕੌਣ ਕੌਣ ਹੈ ਐਵਰੇਜ ਇੱਕ ਪਤੀ ਜੀ ਆ ਮਮੀ ਆਉਦੀ ਘਰ ਦੀ ਆ ਤੇ ਭਰਾ ਇੱਕ ਵੱਡਾ ਆ ਜੀ ਮੰਗ ਕਰਦੇ ਹੁਣ ਤੱਕ ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਆਈ ਨਹੀਂ ਸਾਨੂੰ ਫੁਟੇਜ ਤੇ ਆਈ ਆ ਪੁਲਿਸ ਵੇਖੋ ਵੈਰੀਫਾਈ ਕੀ ਕਰਦੀ ਆ ਬੰਦੀਆਂ ਦੀ ਪੁਛਾਣ ਕਰਦੀ ਆ ਰੈਕਟ ਕਰਦੀ ਕੀ ਕਰਦੀ ਕੀ ਨਹੀਂ ਕਰਦੀ ਇਹ ਤਾਂ ਹੁਣ ਪੁਛਦਾ ਕੰਮ ਆ ਗੇ ਪੁਲਿਸ ਅਧਿਕਾਰੀ ਪਹੁੰਚ ਗਏ ਸੀ ਮੌਕੇ ਤੇ ਮੈਨੂੰ ਮੈਂ ਉਹ ਤਾਂ ਕਦੇ ਗਿਆ ਮੈਨੂੰ ਤਾਂ ਰਾਤ ਦੇ 1 ਵਜੇ ਪਤਾ ਲੱਗਾ ਮੈਂ ਫੇਰ ਸਵੇਰੇ ਆ ਉਹਦਾ ਰਾਤੀ ਪਹੁੰਚ ਗਏ ਸੀ ਪੁਲਿਸ ਅਧਿਕਾਰੀ ਜੀ ਦੋ ਘਰ ਰਾਤ ਕਰ ਵੀ ਆਇਆ ਹਸਪਤਾਲ ਪਹੁੰਚ ਗਈ ਵੀ ਪੁਲਿਸ ਕੋਈ ਹੁਣ ਤੱਕ ਗ੍ਰਿਫਤਾਰੀ ਨਹੀਂ ਆਇਆ ਤੱਕ ਨਹੀਂ ਕੋਈ ਗ੍ਰਿਫਤਾਰੀ ਹੋਈ ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ ਜਿੰਨਾਂ ਦੇ ਆ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਕਾਨੂੰਨ ਵਸਤਾ ਜੀ ਕੀਤੀ ਜਾਵੇ ਤੇ ਘਰ ਘਰ ਜਿਹੜੇ ਵੈਨ ਪੈਂਦੇ ਆ ਬੰਦ ਹੋਣ ਚਾਹੀਦੇ ਜਗਰਾਤ ਸਿੰਘ ਹੈ ਇਹਦਾ ਕੰਨ ਜਿਹੜਾ ਇਹ ਅਣਛੇ ਬੰਦੇ ਤਿੰਨ ਜਿਹੜੇ ਉਹ ਗੋਲੀਆਂ ਮਾਰ ਕੇ ਸ਼ਾਮੀ ਕਤਲ ਕਰਕੇ ਤੇ ਜਿਸ ਬੰਦੀ ਮੁਖ ਅਫਸਰ ਥਾਣਾ ਮਹਿਤਾ ਵੱਲੋਂ ਮਕਦਮਾ ਦਰਜ ਕੀਤਾ ਗਿਆ ਹੈ ਤਤਤੀ ਜਾਰੀ ਹੈ ਜੋ ਵੀ ਸਾਹਮਣੇ ਤੱਤਾਂ ਦੇ ਮੁਤਾਬਕ ਕਰ ਰਹੀ ਹੈ ਮਚਲੇ ਦੇ ਚ ਕੋਈ ਪ੍ਰਾਣੀ ਰੰਚੀ ਸੀ ਤਾਂ ਫਿਰ ਕੋਈ ਝਗੜਾ ਕਰਦਾ ਪਿਆ ਸੀ ਇਹਦੇ ਬਾਰੇ ਜਿਹੜੇ ਇਸ ਮਕਸਦ ਦੇ ਤਫਤੀਸ਼ੀ ਜਾਂ ਮੇਰੇ ਤੋਂ ਸੀਨੀਅਰ ਅਫਸਰੀ ਦੱਸ ਸਕਦੇ ਹੋ ਉਹਨੇ ਗਏ ਸੀ ਬੰਦੇ ਜਿਨ੍ਹਾਂ ਨੇ ਕਤਲ ਕੀਤਾ ਵਾ ਤੇ ਪਛਾਣ ਹੋਈ ਉਹਨਾਂ ਦੀ ਇਹਦੇ ਬਾਰੇ ਤਫਤੀਸ਼ ਜਾਰੀ ਹੈ ਤੇ ਕੱਲ ਰਾਤ ਦੇ 7:00 ਵਿਚ ਘਟਨਾ ਕਾਫੀ ਵਕਤ ਹੋ ਚੁੱਕਾ ਵਾ ਗੁਰਦੁਆਰੇ ਦੇ ਬਾਹਰ ਘਟਨਾ ਵਾ ਲੱਗਦਾ ਸਵਾਲ ਕਾਫੀ ਵੱਡੇ ਖੜੇ ਰਹੇ ਹਤੀ ਪੁਲਿਸ ਦੇ ਤੇ ਕਿ ਉੱਤੇ ਕੀ ਕਾਰਵਾਈ ਤੁਹਾਡੇ ਵੱਲ ਕੀਤੀ ਗਈ ਹੈ ਕਾਰਵਾਈ ਮੁਕਦਮਾ ਦਰਜ ਕੀਤਾ ਵਾ ਤਤਤੀ ਜਾਰੀ ਹੈ ਤੇ ਜਲਦੀ ਤੋਂ ਜਲਦੀ ਟਰੇਸ ਕਰਕੇ ਮੁਕੱਦਮਾ ਜਿਹੜਾ ਐਸਐਸ ਦੋਸ਼ੀ ਜਿਹੜੇ ਕਰਦਣ ਨਹੀਂ ਹੈ ਜਨਾਬ ਨੂੰ ਮੈਂ ਨਾਮ ਨਾਮ ਕੋਈ ਪਹਿਚਾਨ ਹੋ ਪਾਈ ਉਹਨਾਂ ਦੀ ਤਫਤੀਸ਼ ਜਾਰੀ ਹੈ ਬਾਕੀ ਸੀਨੀਅਰ ਅਫਸਰ ਕਰ ਰਹੇ ਨੇ ਪਰਿਵਾਰ ਵੱਲੋਂ ਕੀ ਕੀ ਕਹਿ ਰਹੇ ਪਰਿਵਾਰ ਕੀ ਕੋਈ ਰੰਜਿਸ਼ ਕੋਈ ਪਲਾਨੀ ਕਿਸੇ ਦੀ ਮੁੰਡੀ ਸੀ ਉਹ ਸਾਰੇ ਅਫਸਰ ਜਿਹੜੇ ਤਫਤੀਸ਼ ਕਰ ਰਹੇ ਹਨ ਜੋ ਵੀ ਗੱਲ ਸਾਹਮਣੇ ਆਊਗੀ ਉਸ ਮੁਤਾਬਕ ਕਾਰਵਾਈ ਚੱਲੇਗੀ ਸੀ ਸਿਰ ਵੀ ਕੈਮਰੇ ਖੜਾ ਲਈਆ ਰਿਹਾ ਆਸ-ਪਾਸ ਕਰ ਕੀਤੇ ਜਾ ਰਹੇ ਸਾਰੇ ਅਫਸਰ ਕਰ ਰਹੇ ਨੇ ਠੀਕ ਹਾਂ